ਦਿਕੋਇਦ ਰਹੇ ਕਿ ਮੈਂ ਜਦੋਂ ਸੁਰਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜ੍ਹਨ ਤੋਂ ਬਾਅਦ ਮੈਂ ਸੁੰਦਰ ਨੂੰ ਕਾਲ ਕੀਤੀ ਆ ਉਹਦੇ ਨਾਲ ਬੜੀ ਬੜੀ ਲੰਬੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲ ਸੀਗੇ ਕਿ ਇਹਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਆ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅਜ ਤੱਕ ਉਹਨੂੰ 1 ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ। ਉਹਨੂੰ ਕੋਈ ਪੇਮੈਂਟ ਨਹੀਂ ਹੋਈ। ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ-ਅੱਛੇ ਪ੍ਰੋਜੈਕਟ ਉਹਨੂੰ ਦਿਲਾਣੇ ਨੇ। ਲੇਕਿਨ ਸੁਨਿੰਦਾ ਨੇ ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ ਮੈਂ ਆਪਣੀ ਮਦਰ ਨੂੰ ਲੁੱਕ ਆਫਟਰ ਕਰਨਾ ਹੈ ਹੁਣ। ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ। ਜਿਸ ਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਉਹਦੇ ਫੋਲੋਇੰਗ ਫੈਨ ਫੋਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਛੱਲੇ ਹੋ ਰਹੇ ਇੰਡਸਟਰੀ ਚ ਉਹਦਾ ਨਾਂ ਆ ਔਰ ਉਹ ਲੜਕੀ ਨੇ ਜਿਹਨੇ ਇੰਨਾ ਪੈਸਾ ਕਮਾਇਆ ਹੋਵੇਗਾ ਲੇਕਿਨ ਅੱਜ ਉਹਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ बल्कि तू मैं पैसे देने जेडे मैं तेरी पबलिसिटी के ते खर्चा किया दुखी होकर कि अपील पाई है सीएम साहब और उन्होंने कहा कि, sure कि मैं मदद की लड़ है मैं बहुत एक्सप्लायट किया गया इस चीज़ के बारे तो मैनू हो बहुत डिटेल्स ने जो दसेने आई एम श्योर कि मैं एक दिन डेफिनेटली सुनंदा कहूँगी कि साढ़े नैठे अपने खुद हो खुद ही डिटेल दसे सारी उस ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਇੱਕ ਲੇਡੀ ਦੀ ਸੇਫਟੀ ਸਿਕਿਉਰਟੀ ਦੇ ਲਈ ਹੈਗੀ ਔਰ ਮੈਂ ਪੂਰਾ ਸਾਥ ਦਵਾਂਗੀ ਔਰ ਇਹਦੇ ਚ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ ਟੂ ਜਿਹੜੀ ਕੈਂਪੇਨ ਚੱਲੀ ਸੀ ਬੜੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿਤੇ ਦਾ ਕਿਸੇ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਉਹ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੌਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ ਮੈਂ ਅਪੀਲ ਕਰਦੀ ਹਾਂ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀਆਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏਗਾ ਕਿਉਂਕਿ ਮਾਮਲਾ ਦਰਜ ਹੋਇਆ ਹੈ ਤੁਸੀਂ ਅੱਜ ਅੱਜ ਨੌਥਿਕ ਦੀ ਡੇਟ ਤੁਸੀਂ ਦਿੱਤੀ ਹੈ ਕੁਝ ਹਜੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਕੋਲ ਸ਼ਾਇਦ ਸ਼ੇਅਰ ਕੀਤੀ ਗਈ ਹੈ ਕਿਉਂਕਿ ਦੇਖੋ ਇਹਦਾ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਨਦਰ ਨਾਲ ਗੱਲ ਕੀਤੀ ਉਹ ਸਵੇਰ ਤੋਂ ਮੋਟੋ ਲਿਆ ਔਰ ਉਸ ਸਮਾਦੋ ਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਮੈਂ ਜਦੋਂ ਸੋਮੋਟੋ ਲਿਖਿਆ ਅੱਜ ਆਈ ਏਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸ਼ਾਨੂੰ ਸ਼ਾਮ ਤੱਕ ਸ਼ਾਇਦ ਡੈਫੀਨਿਟਲੀ ਆ ਜਾਏਗੀ ਨਹੀਂ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ ਚ ਇਸ ਤਰ੍ਹਾਂ ਦੀ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਇਸ ਕੇਸ ਤੋਂ ਬਾਅਦ ਕੁਝ ਹੋਰ ਨਹੀਂ ਮੇਰੀ ਨੌਲੇਜ ਈ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇ ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਰੇ ਮਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜਰੂਰ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ ਕਿਉਂਕਿ ਮੈਂ ਬੜੇ ਹਰਾਮ ਕਰ ਦੇਣ ਵਾਲੇ ਅਲੀਗੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਰ ਨੇ ਕੀਤਾ ਹੋਵੇ ਸੁਨੰਦਰ ਨੇ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਿਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਪੂਰੇ ਹੋਣਗੇ ਉਹਨਾਂ ਨੂੰ ਫਗ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ ਅੱਛਾ ਕੰਮ ਹੋਇਆ ਹੋਵੇ ਇੰਨੇ ਪੈਸੇ ਮਿਲੇ ਹੋਣ ਔਰ ਉਹ ਲੜਕੀ ਆਪਣੇ ਫਲੈਟ ਦੇ ਕਿਰਾਏ ਦੇ ਲਈ ਮਹਤਾਜ ਹੈ ਕਿ ਮੈਂ ਕਿੱਥੋਂ ਦੇਣਾ ਹੈ ਇਹ ਬਹੁਤ ਵੱਡੀ ਗੱਲ ਹੈ ਹੁਣ ਮਹਿਲਾ ਕਮਿਸ਼ਨ ਵੱਲੋਂ ਅੱਗੇ ਦੀ ਕਿਸ ਤਰ੍ਹਾਂ ਦੀ ਡਿਰੀ ਦੇ ਵਿੱਚ ਕੀਤੀ ਜਾਏਗੀ ਕਿਉਂਕਿ ਅੱਜ ਰਿਪੋਰਟ ਵੀ ਤੁਹਾਨੂੰ ਸਬਮਿਟ ਕਰਨੀ ਹੈ ਪੁਲਿਸ ਨੇ ਦੇਖਦੇ ਆਂ ਔਰ ਫੈਕਟ ਕੀ ਆਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕਹਿੰਦਾ ਕੀ ਫੈਕਟਸ ਹੁੰਦੇ ਨੇ ਔਰ ਫਿਰ ਸੁਨਿੰਦਰ ਦੇ ਨਾਲ ਦੁਬਾਰਾ ਮੈਂ ਫੇਰ ਗੱਲ ਕਰਾਂਗੀ ਔਰ ਉਹਨੂੰ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ ਆਪਣੀ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਧਾਰਾਵਾਂ ਲੱਗੀਆਂ ਨੇ ਕੀ ਗੱਲ ਬੰਦੀ ਆ ਫਿਰ ਕਰਾਂਗੇ ਮੈਂ ਤੁਹਾਨੂੰ ਬੌਂਡ ਬਾਰੇ ਵੀ ਗੱਲ ਹੋਈ ਕਿ ਬੌਂਡ ਕਿੰਨੇ ਤੋਂ ਮਾਰਤੀ ਅਕੋਰਡਿੰਗ ਟੂ ਸੁਨੰਦਰ ਨਹੀਂ ਨਹੀਂ ਖਤਮ ਨਹੀਂ ਸੁਨੰਦਰ ਦੇ ਕਹਿਣ ਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬੌਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬੌਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬੌਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋਈ ਉਦੋਂ ਲਈ ਕੰਮ ਕਰਨ ਦੇ ਲਈ ਉਸ ਨੂੰ بار بار ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ ਬੌਂਡ ਹੈ only she can work with our company ਕੋਈ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ ਸੁਰਿੰਦਰ ਕਹਿੰਦੀ ਕਿ ਮੈਨੂੰ ਐਸੇ ਕਿਸੇ ਬੌਂਡ ਦੇ ਬਾਰੇ ਕੋਈ ਨੋ ਲੈਜ ਨਹੀਂ ਹੈ ਔਰ